ਨਮਸਕਾਰ, ਤੁਸੀਂ ਦੇਖ ਰਹੇ ਹੋ Pathankot Media. ਦੱਸ ਦਈਏ ਕਿ ਜ਼ਿਲ੍ਹਾ ਪਠਾਨਕੋਟ ਵਿਖੇ ਆਏ ਦਿਨ ਕੋਈ ਨਾ ਕੋਈ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਉਂਦਾ ਰਹਿੰਦਾ ਹੈ। ਅਜਿਹਾ ਹੀ ਕੁਝ ਅੱਜ ਤੜਕਸਾਰ ਵੀ ਵੇਖਣ ਨੂੰ ਮਿਲਿਆ। ਦੱਸਦੇ ਚੱਲੀਏ ਕਿ ਪਠਾਨਕੋਟ ਦੇ ਮੁਹੱਲਾ ਸੁੰਦਰ ਨਗਰ ਵਿਖੇ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਆਪਸੀ ਤਕਰਾਰ ਹੋ ਗਈ ਅਤੇ ਇਸ ਵਿੱਚ ਇੱਕ ਸ਼ਖਸ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ, ਜਿਸ ਦੀ ਬਾਹਾਂ ਤੇ ਪੈਰ ਤੇ ਗੰਭੀਰ ਸੱਟਾਂ ਲੱਗੀਆਂ ਹਨ, ਜਿਸ ਦੇ ਬਾਅਦ ਉਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਪਠਾਨਕੋਟ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਦੀ ਹਾਲਤ ਨੂੰ ਵੇਖਦੇ ਹੋਏ ਉਸ ਨੂੰ ਸ਼ੁਰੂਆਤੀ ਇਲਾਜ ਦੇ ਕੇ ਰੈਫਰ ਕਰ ਦਿੱਤਾ ਗਿਆ। ਇਸ ਸੰਬੰਧੀ ਜਦ ਪੀੜਤ ਦੀ ਘਰਵਾਲੀ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਉਹਨਾਂ ਦੇ ਗੁਆਂਢੀ ਅਕਸਰ ਹੀ ਉਹਨਾਂ ਦੇ ਨਾਲ ਲੜਦੇ ਝਗੜਦੇ ਰਹਿੰਦੇ ਨੇ ਅਤੇ ਆਏ ਦਿਨ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਝਗੜਾ ਕਰ ਦਿੰਦੇ ਨੇ ਅਤੇ ਇਸ ਦੇ ਚਲਦੇ ਹੀ ਅੱਜ ਸਵੇਰੇ ਵੀ ਉਹਨਾਂ ਦੇ ਗੁਆਂਢੀਆਂ ਵੱਲੋਂ ਉਹਨਾਂ ਨਾਲ ਝਗੜਾ ਕੀਤਾ ਗਿਆ, ਜਿਸ ਵਿੱਚ ਉਸਦੇ ਪਤੀ ਨੂੰ ਗੰਭੀਰ ਸੱਟਾਂ ਲੱਗੀਆਂ ਹਨ। ਇਸ ਮੌਕੇ ਪੀੜਤ ਦੀ ਘਰਵਾਲੀ ਨੇ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹੋਏ ਕਿਹਾ ਕਿ ਉਸ ਨੂੰ ਇਨਸਾਫ ਦਿੱਤਾ ਜਾਵੇ ਅਤੇ ਆਰੋਪੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.
ਕੀ ਗੱਲ ਹੋਈ ਮੈਡਮ?
ਪਹਿਲਾਂ ਵੀ ਸਾਲ ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਮਾਰਕੁੱਟ ਕੀਤੀ ਹੈਗੀ ਆ, ਸਾਨੂੰ ਘਰ ਆ ਕੇ ਮਾਰਨ ਪਏ ਆ। ਜਦੋਂ ਵੀ ਦਿੰਦੇ ਆ ਸਾਨੂੰ ਧਮਕੀਆਂ ਹੀ ਦਿੰਦੇ ਹੈਗੇ ਆ। ਹੁਣ ਪਿੱਛੇ ਵੀ, ਹੁਣ ਮਹੀਨਾ ਦੋ ਮਹੀਨੇ ਪਹਿਲਾਂ ਵੀ ਪਹਿਲੇ ਵੀ ਉਹਨਾਂ ਤੇ ਸਾਡਾ ਪਰਚਾ ਚੱਲਣ ਦਿਆ ਹੈਗਾ ਆ। ਮੇਰਾ ਕੋਰਟ 'ਚ ਕੇਸ ਚੱਲਦਾ, ਤਰੀਕਾਂ ਭੁਗਤ ਕੇ ਆਉਂਦੇ ਹੈਗੇ ਆ। ਮੈਂ ਇਹਨਾਂ ਇਹ ਹਰ ਵਾਰੀ ਸਾਡੇ ਨਾਲ ਧੱਕਾ ਕਰਦੇ ਆ, ਹਰ ਵਾਰੀ ਕਰਦੇ ਆ। ਹੁਣ ਥੋੜੇ ਦਿਨ ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਮਾਰਕੁੱਟ, ਮੇਰੇ ਬੱਚਿਆਂ ਨਾਲ, ਮੇਰੇ ਬੰਦੇ ਨਾਲ, ਮੇਰੇ ਹੱਥੀ ਤੱਕ ਪੈ ਜਾਂਦੇ ਹੈਗੇ ਆ। ਇਹ
ਹੈ ਕੌਣ ਨੇ?
ਵਿਰਸਾ ਸਿੰਘ ਤੇ ਅਰਜਨ ਸਿੰਘ। ਅਹ ਇਹ ਦੋਨਾਂ ਨੇ ਇੰਨੀ ਕੁ ਬਦਮਾਸ਼ੀ ਆ, ਮੇਰੇ ਘਰ ਆ ਕੇ ਮੈਨੂੰ ਪੈਣੋਂ ਫਰਕ ਨਹੀਂ ਕਰਦੇ ਹੈਗੇ।
ਕਿਉਂ ਕਿਉਂ ਕਰਦੇ ਇਦਾਂ?
ਇਹੀ ਹੈ, ਉਹਨਾਂ ਦਾ ਨਾਮ ਚੱਲਦਾ ਹੈਗਾ ਆ, ਉਹਨਾਂ ਨੂੰ ਸਾਰੇ ਜਣੇ ਜਾਣਦੇ ਹੈਗੇ ਆ। ਉਹ ਸਮਾਜ ਸੇਵਾ ਕਰਦੇ ਹੈਗੇ, ਉਹ ਕਿਸੇ ਨਾਲ ਧੱਕਾ ਨਹੀਂ ਕਰਦੇ ਹੈਗੇ। ਹੁਣ ਵੀ ਥੋੜੇ ਦਿਨ ਪਹਿਲਾਂ ਵੀ, ਅੱਜ ਦਸ ਦਿਨ ਪਹਿਲਾਂ ਵੀ ਇਹਨਾਂ ਨੇ ਸਾਡੇ ਘਰ ਦਰਵਾਜ਼ੇ ਤੱਕ ਵੀ ਤੋੜਨ ਤੱਕ ਗਏ ਆ। ਮੈਂ ਆਪਣੇ ਬੱਚਿਆਂ ਨੂੰ ਲੁਕਾ ਲੁਕਾ ਕੇ ਰੱਖਿਆ ਹੈਗਾ ਹੈ। ਮੈਂ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਨਿਕਲ, ਦਸਵੀਂ ਦੀਆਂ ਪੜ੍ਹਾਈਆਂ ਨੇ ਮੇਰੇ ਬੱਚਿਆਂ ਦੀਆਂ। ਮੈਂ ਬੜੀ ਕੁ ਜ਼ਿਆਦਾ ਦੁਖੀ ਹੋ ਤੇ ਹੁਣ ਵੀ ਉਹਨਾਂ ਨੇ ਸਵੇਰੇ ਸੱਤ ਅੱਠ ਵਜੇ ਉਹਨਾਂ ਨੇ ਮੈਨੂੰ ਡਿਊਟੀ ਤੇ ਛੱਡਿਆ ਹੈਗਾ। ਮੈਂ ਐਮਐਚ ਤੇ ਜੋਬ ਕਰਦੀ ਆ, ਮੈਂ ਪ੍ਰਾਈਵੇਟ ਜੋਬ ਅੱਠ ਹਜ਼ਾਰ 'ਚ ਮੈਂ ਜੋਬ ਕਰਦੀ ਹੈਗੀ ਆ। ਇਹ ਵੀ ਅੱਠ ਹਜ਼ਾਰ ਚ ਨੌ ਹਜ਼ਾਰ ਚ ਜੋਬ ਕਰਦੇ ਹੈਗੇ ਨੇ। ਇਹਨਾਂ ਨੇ ਮੈਨੂੰ ਅੱਠ ਵਜੇ ਛੱਡਿਆ ਆ। ਅੱਠ ਵਜੇ ਤੋਂ ਸਾਢੇ ਅੱਠ ਵਜੇ ਦੇ ਵਿੱਚ ਵਿੱਚ ਇਹਨਾਂ ਨੇ ਸਰਨੇ ਨਾਕਾ ਲਾਇਆ ਹੁੰਦਾ ਆ। ਇਹਨਾਂ ਨੇ ਉੱਥੇ ਮੇਰੇ ਬੰਦੇ ਨੂੰ ਹੱਦ ਨਾਲੋਂ ਜ਼ਿਆਦਾ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਨੇ ਇਹਨਾਂ ਨੇ ਮੇਰੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਇਹਨਾਂ ਨੇ ਕਤਲ ਹੀ ਕਰਤਾ ਮੇਰੇ ਬੰਦੇ ਦਾ।
ਤੇ ਹੁਣ ਹਾਲਾਤ ਕਿੱਦਾਂ ਦੇ ਆ ਹਸਪਤਾਲ ਦੇ?
ਸਿਵਲ ਹਸਪੀਟਲ ਜਵਾਬ ਹੋ ਗਿਆ।
ਸਿਵਲ ਹਸਪੀਟਲ ਪਤਾ ਨਹੀਂ ਕਿੰਨੇ ਪਹੁੰਚਾਇਆ, ਕਿੰਨੇ ਨਹੀਂ ਪਹੁੰਚਾਇਆ। ਮੇਰਾ ਬੰਦੇ ਨੂੰ ਪਤਾ ਨਹੀਂ ਕੀ ਇਹਨਾਂ ਨੇ ਕੀਤਾ।
ਦੱਸ ਦੋ ਨਾ, ਇੱਥੋਂ ਇੱਥੋਂ ਜਵਾਬ ਹੋ ਗਿਆ।
ਇੱਥੋਂ ਜਵਾਬ ਹੋ ਗਿਆ ਆ, ਉਹਨਾਂ ਨੇ ਬਾਹਰ ਭੇਜ ਦਿੱਤਾ ਆ ਮੈਨੂੰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਮੈਂ ਬਾਹਰ ਤੋਂ ਮੰਗ ਕਰਦੀ ਆ, ਇਹਨਾਂ ਨੂੰ ਕਾਰੋਬਾਰੀ ਸਜ਼ਾ ਤੋਂ ਸਜ਼ਾ ਵੱਧ ਤੋਂ ਵੱਧ ਦਿੱਤੀ ਜਾਏ ਇਹਨਾਂ ਨੂੰ। ਇਹਨਾਂ ਨੇ ਬਦਮਾਸ਼ੀ ਹਰ ਵਾਰ ਚਲਾਈ ਦੀ ਹੈ। ਪਠਾਨਕੋਟ ਦੇ ਵਿੱਚ ਜਾ ਕੇ ਜਿੱਥੇ ਮਰਜ਼ੀ ਪੁੱਛੋ, ਇਹਨਾਂ ਦੇ ਪਰਚੇ ਥਾਂ ਥਾਂ ਤੇ ਚੱਲਣ ਦੇ ਅਰਜਨ ਦਾ ਤੇ ਬਿਰਸੇ ਦੇ। ਅਰਜਨ ਨੇ ਉਹ ਹਰ ਵਾਰ ਸਾਨੂੰ ਇਹੀ ਧਮਕੀ ਦਿੰਦਾ ਸੀ, ਜੋਨੋ ਤੁਹਾਨੂੰ ਮਾਰ ਦੇਣਾ ਆ। ਮੇਰੇ ਕੋਲ ਵੀਡੀਓ ਵੀ ਐਕਚੁਅਲੀ ਪਈ ਹੋਈ ਹੈ, ਮੈਂ ਵੀਡੀਓ ਵੀ ਦਿਖਾ ਦਿੰਦੀ ਆ ਤੁਹਾਨੂੰ। ਤੁਸੀਂ ਵੀਡੀਓ ਕਹਿੰਦੇ, ਮੈਂ ਵੀਡੀਓ ਸਬੂਤ। ਇਹਦਾ ਵੱਡਾ ਭਰਾ ਆ, ਬਾਹਰੋਂ ਫੋਨ ਸਾਨੂੰ ਕਰਦਾ ਧਮਕੀਆਂ ਦੇਣ ਵਾਸਤੇ, ਤੁਹਾਡੇ ਬੱਚੇ ਦੇ ਗੁਰਦੇ ਨਹੀਂ ਆ, ਤੁਹਾਡੇ ਬੱਚੇ ਦੇ ਫੇਫੜੇ ਨਹੀਂ ਹੈਗੇ, ਤੁਹਾਡੇ ਬੱਚੇ ਦਾ ਕੱਖ ਵੀ ਨਹੀਂ ਹੈਗਾ। ਤੁਹਾਡੇ ਬੱਚੇ ਕਿਉਂ, ਮੇਰੇ ਬੱਚੇ ਨਹੀਂ ਹੈਗੇ? ਤੁਹਾਡੇ ਬੱਚੇ ਬਹੁਤੇ ਆ। ਮੈਂ ਆਪਣੇ ਬੱਚੇ ਲੁਕਾ ਲੁਕਾ ਕੇ, ਇਹਨਾਂ ਨੇ ਇੰਨੀ ਕਿ ਜ਼ਿਆਦਾ ਮੇਰੇ ਬੱਚਿਆਂ ਦੀ, ਮੇਰੇ ਬੰਦੇ ਨੇ ਇਹਨਾਂ ਨੇ ਹੱਥ ਮਾਰਨ ਮਾਰ ਹੀ ਦਿੱਤਾ ਇਹਨਾਂ ਨੇ ਮੇਰੇ ਬੰਦੇ ਨੂੰ। ਮੈਨੂੰ ਇਨਸਾਫ, ਮੈਨੂੰ ਇਨਸਾਫ ਚਾਹੀਦਾ ਬਸ, ਹੁਣ ਕੁਛ ਨਹੀਂ ਮੈਨੂੰ ਚਾਹੀਦਾ, ਮੈਨੂੰ ਇਨਸਾਫ ਚਾਹੀਦਾ ਯਾਰ। ਮੈਂ ਪ੍ਰਸ਼ਾਸਨ ਕੋਲੋਂ ਹੱਥ ਜੋੜ ਕੇ ਬੇਨਤੀ ਕਰਦੀ ਆ, ਮੈਨੂੰ ਇਨਸਾਫ ਦਿਵਾਓ, ਮੈਨੂੰ ਇਨਸਾਫ ਦਵਾ ਦਿਓ, ਮੈਨੂੰ ਮੈਨੂੰ ਇਨਸਾਫ ਦਵਾ ਦਿਓ।